ਆ ਸੱਤਰ ਸਾਲ ਦੀ ਬੇਬੇ ਨਾਲ ਤੇ ਪਿਲਾਉਂਦੀ ਪਿਆਰ ਨਾਲ ਲੋਕਾਂ ਨੂੰ ਚਾਹ ਕੇ ਨਾਲ ਦੇ ਨਾਲ ਪੁਰਾਣੇ ਜ਼ਮਾਨੇ ਦੀਆਂ ਲੋਰੀਆਂ ਔਰ ਗਾਣੇ ਸੁਣਾ ਕੇ ਲੋਕਾਂ ਦਾ ਕਰਦੀ ਮਨੋਰੰਜਨ। ਜੀ ਹਾਂ, ਪੰਜਾਬ ਦਾ ਇਹ ਬਹੁਤ ਹੀ ਵਧੀਆ ਇੱਕ ਵੀਡੀਓ ਤੁਹਾਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਜਿਹਨੂੰ ਦੇਖ ਕੇ ਤੁਹਾਡੇ ਜਿਹੜੀ ਰੂਹ ਖੁਸ਼ ਹੋ ਜਾਵੇਗੀ, ਤੁਹਾਡਾ ਮਨ ਖੁਸ਼ ਹੋ ਜਾਵੇਗਾ। ਇਹ ਬੇਬੇ ਚੰਗੇ ਭਲੇ ਘਰ ਤੋਂ ਸੰਬੰਧ ਰੱਖਦੀ ਗਈ ਹੈ, ਲੇਕਿਨ ਪੁਰਾਣੇ ਬਜ਼ੁਰਗ ਬਜ਼ੁਰਗ ਬੀਬੀਆਂ ਜਿਹੜੀਆਂ ਹੁੰਦੀਆਂ ਸੀ, ਉਹ ਵਿਹਲੀਆਂ ਰਹਿਣਾ ਪਸੰਦ ਨਹੀਂ ਸੀ ਕਰਦੀਆਂ। ਸੋ ਇਹ ਘਰ ਵਿੱਚ ਵਿਹਲੀ ਰਹਿੰਦੀ ਸੀ ਕਿਉਂਕਿ ਉਮਰ ਜ਼ਿਆਦਾ ਹੋ ਗਈ ਹੈ, ਲੇਕਿਨ ਉਸਨੇ ਇੱਕ ਨਵਾਂ ਹੀ ਜਿਹੜਾ ਜੁਗਾੜ ਲਾ ਦਿੱਤਾ ਕਿ ਨਾਲ ਤੇ ਲੋਕਾਂ ਨੂੰ ਪਿਆਉਂਦੀ ਪਈ ਚਾਹ ਤੇ ਨਾਲ ਦੇ ਨਾਲ ਲੋਕਾਂ ਨੂੰ ਪੁਰਾਣੇ ਜ਼ਮਾਨੇ ਦੇ ਗਾਣੇ ਸੁਣਾ ਸੁਣਾ ਕੇ, ਪੁਰਾਣੇ ਜ਼ਮਾਨੇ ਦੀਆਂ ਲੋਰੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਮਨੋਰੰਜਨ ਕਰਦੀ ਹੈ, ਲੋਕਾਂ ਨੂੰ ਖੁਸ਼ ਕਰਦੀ ਕਿ ਲੋਕਾਂ ਦੇ ਦਿਲ ਬਾਗੋ ਬਾਗ ਕਰਦੀ ਹੈ। ਜਿਸ ਤੋਂ ਬਾਅਦ ਕਾਫੀ ਲੋਕ ਜਿਹੜੇ ਹੈਗੇ ਹੁਣ ਉਹ ਖੁਸ਼ ਹੁੰਦੇ ਨਜ਼ਰ ਆਉਂਦੇ ਪਏ, ਕਿਉਂਕਿ ਇਹ ਜਿਹੜੀ ਮਹਿਲਾ ਹੈਗੀ ਆ, ਕਾਫੀ ਬਜ਼ੁਰਗ ਮਹਿਲਾ।
ਇੱਧਰ
ਕ੍ਰਿਸ਼ਨਾ ਬੇਟਾ।
ਮਾਂ ਜੀ, ਸੱਤਰ ਸਾਲ ਦੀ ਉਮਰ ਦੇ ਵਿੱਚ ਚਾਹ ਦਾ ਕੰਮ ਹਜੇ ਵੀ ਕਰ ਰਹੇ ਹੋ, ਕੀ ਕਾਰਨ ਹੈ?
ਬੇਟਾ, ਕਾਰਨ ਇਹ ਹੈ, ਇੱਕ ਤਾਂ ਦੇਖੋ ਬੇਟਾ ਮੇਰਾ ਦਿਹਾੜੀ ਕਰਦਾ ਹੈ, ਇੱਕ ਸਰਦਾ ਵੀ ਨਹੀਂ, ਇੱਕ ਮੈਂ ਵਿਹਲੀ ਰਹਿ ਕੇ ਖੁਸ਼ ਵੀ ਨਹੀਂ ਆਉਂਦੀ। ਕਿਉਂ ਕਿ ਮੈਨੂੰ ਚੰਗਾ ਨਹੀਂ ਲੱਗਦਾ। ਉਸ ਘਰ ਵੜ ਗਈ, ਉੱਥੇ ਬੈਠ ਗਈ, ਉੱਥੇ ਬੈਠ ਗਈ, ਸਵੇਰੇ ਆ ਜਾਂਦੇ ਹਾਂ। ਮੈਨੂੰ ਇਹ ਬੜਾ ਚੰਗਾ ਲੱਗਦਾ, ਮੈਂ ਉਰੇ ਕੰਮ ਕਰਦੀ ਹਾਂ। ਮੈਂ ਕਿਸੇ ਦਾ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਕਿਸੇ ਦੀ ਸੇਵਾ ਕਰਦਾ, ਮੈਂ ਕਰਵਾਵਾਂ ਨਾ ਕਿਸੇ ਕੋਲ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ?
ਤੀਹ ਸਾਲ।
ਤੀਹ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹੋ।
ਹਾਂ, ਜ਼ਿਆਦਾ।
ਕਿੰਨੇ ਕ- ਦਾ ਕੱਪ ਹੁੰਦਾ ਸੀ?
ਕੁਛ ਵੀ ਨਹੀਂ ਹੈਗਾ ਸੀ ਉਰੇ, ਕੁਛ ਵੀ ਬੰਦਾ ਸੀ ਐਨ ਜਮਾ, ਅੱਡੇ ਅੱਡਾ ਕੱਖ, ਅੱਡੇ ਅੱਡੇ ਸੱਪ ਨਿਕਲਦੇ ਹੁੰਦੇ ਸੀ ਉਰੋਂ।
ਕਿੰਨੇ ਰੁਪਏ ਦਾ ਕੱਪ ਚਾਹ ਵਿੱਚ ਹੈ ਘੱਟੋ ਘੱਟ?
ਇੱਕ ਰੁਪਈਏ ਦਾ, ਇੱਕ ਰੁਪਈਏ ਕੱਪ 'ਚ ਸ਼ੁਰੂ ਕਰਿਆ ਕੰਮ ਤੀਹ ਸਾਲ ਹੋ ਗਏ। ਤਿੰਨ ਰੁਪਇਆਂ ਦਾ ਠੰਡਾ,
ਉਦੋਂ ਦੇ ਅੱਛਾ ਬੇਬੇ, ਉਦੋਂ ਦੇ ਟਾਈਮ
ਤੀਹ ਰੁਪਿਆ, ਤੀਹ ਰੁਪਇਆਂ ਦਾ ਡਾਲਾ ਇੱਕ ਠੰਡਿਆਂ ਦਾ।
ਕਿੰਨਾ ਕੁ ਫਰਕ ਦੇਖਦੇ ਹੋ ਉਹ ਟਾਈਮ ਤੇ ਇਹ ਟਾਈਮ ਦੇ ਵਿੱਚ?
ਬੇਟਾ, ਉਹ ਟਾਈਮ ਸੁਖੀ ਸੀ ਲੋਕ, ਦੁੱਧ ਵੀ ਸਸਤਾ, ਚੀਨੀ ਵੀ ਸਸਤੀ, ਸਿਲੰਡਰ ਵੀ ਸੌ ਰੁਪਏ ਦਾ ਭਰਿਆ ਜਾਂਦਾ। ਹੁਣ ਤਾਂ ਬੇਟਾ ਚੂਕੜੇ ਟੁੱਟੇ ਪਏ ਨੇ ਹਰੇਕ ਬੰਦੇ ਤੇ ਮਹਿੰਗਾਈ 'ਚ। ਹੁਣ ਤਾਂ ਹਰੇਕ ਬੰਦੇ ਨੂੰ ਔਖਾ ਲੱਗਦਾ। ਹੁਣ ਸਿਲੰਡਰ ਖਤਮ ਹੋ ਜਾਂਦਾ ਨਾ ਤਾਂ ਜਾਨ ਦੀ ਬਣ ਜਾਂਦੀ ਹੈ।
ਇਸ ਉਮਰ ਦੇ ਵਿੱਚ ਪੜਪੋਤਾ ਤੁਹਾਨੂੰ ਪੜ੍ਹਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ, ਬੜਾ ਮਜ਼ਾ ਆ ਰਿਹਾ। ਹੋਰ ਉਹ ਕਹਿ ਵੀ ਦਿੰਦਾ, ਕਰੋ, ਪੜ੍ਹੋ ਪੜ੍ਹੋ, ਫਿਰ ਰੋਟੀ ਖਾਇਓ, ਤੁਹਾਡੇ ਕੰਮ ਆਊਗਾ, ਪੜ੍ਹੋ, ਰੋਟੀ ਖਾਓ। ਫਿਰ ਜੇ ਮੈਂ ਵਧੀਆ ਕਰ ਲਾਂ ਕੋਈ ਸਬਕ ਸੁਬਕ ਯਾਦ ਤੇ ਫਿਰ ਕਹੂਗਾ, ਲਓ ਗੁੱਡ ਦੇਤੀ ਤੁਹਾਨੂੰ ਮੈਂ। ਮੈਂ ਕਿਹਾ ਸਰ ਗੁੱਡ ਦੇਤੀ ਮੈਨੂੰ। <laughs> ਮੈਂ ਸਰ ਕਹਿ ਦਿੰਦੀ ਹਾਂ ਉਹਨੂੰ। ਹਾਂ, ਇਹੋ ਜਿਹੇ ਮਜ਼ਾਕ ਕਰਦੇ ਆ ਸਾਨੂੰ।
ਜਿਹੜਾ ਤੁਹਾਡਾ ਜਿਹੜਾ ਤੁਹਾਡਾ ਮੋਬਾਈਲ ਕੋਈ ਨੌਜਵਾਨ ਲੈ ਗਿਆ ਸੀ, ਘੱਟ ਸ਼ਬਦਾਂ ਦੇ ਵਿੱਚ ਦੱਸੋ ਕੀ ਹੋਇਆ ਸੀ?
ਬੇਟਾ, ਮੋਬਾਇਲ ਤਾਂ ਫਿਰ ਉਹਨੇ ਐ ਕਿਹਾ ਵੀ ਮੈਂ ਭੁੱਖਾ, ਠੀਕ ਹੈ। ਮੈਂ ਕਿਹਾ ਕੋਈ ਨਾ ਬੇਟਾ, ਅਭੀ ਮੇਰਾ ਨਾ ਨਾਲੇ ਤਾਂ ਬੈਗ ਖੋਹ ਲਿਆ, ਨਾਲੇ ਮੇਰੇ ਪੈਸੇ ਖੋਹ ਲਏ, ਨਾਲੇ ਮੇਰਾ ਮੋਬਾਇਲ ਖੋਹ ਲਿਆ ਉਹਨਾਂ ਨੇ। ਉਹ ਉਸਨੇ ਇਹ ਕਿਹਾ, ਬੇਟਾ ਮੈਨੂੰ ਤਰਸ ਆ ਗਿਆ, ਮੈਨੂੰ ਤਰਸ ਆ ਗਿਆ। ਮੈਂ ਆਖਿਆ ਬੈਠ ਜਾ ਬੇਟਾ, ਕੋਈ ਨਾ ਕੋਈ ਨਾ, ਕੀ ਬਹਿ ਜਾ, ਭੁੱਖਾ ਨਾ ਰਹਿ ਤੂੰ। ਮੈਨੂੰ ਚਾਹ ਪਿਲਾਈ, ਕੁਲਚਾ ਖਵਾਇਆ। ਮਾਂ ਜਾਂਦਿਆਂ ਨੇ ਕਿਰਾਇਆ ਲੈ ਜੀ ਮੇਰੇ ਕੋਲ, ਕੋਈ ਗੱਲ ਨਹੀਂ, ਮੈਂ ਕਿਰਾਇਆ ਦੇ ਦੂੰ ਤੈਨੂੰ।
ਫਿਰ ਬੇਟਾ ਜਦ ਲਾਸਟ ਟਾਈਮ ਹੋਇਆ, ਪਹਿਲਾਂ ਮੇਰਾ ਮੋਬਾਈਲ ਲੈ ਲਿਆ, ਚਲਾਈ ਗਿਆ, ਚਲਾਈ ਗਿਆ, ਪਤਾ ਨਹੀਂ ਉਹਨੇ ਕੀ ਕਰਿਆ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਅਜੇ ਜ਼ਿਆਦਾ ਚਲਾਉਣਾ ਆਉਂਦਾ ਸੀ, ਮੈਂ ਤਾਂ ਪੜਪੋਤਾ ਅਜੇ ਸਿਖਾ ਰਿਹਾ ਸੀ, ਨੰਬਰ ਨੰਬਰ ਲਾਉਣਾ ਆ ਗਿਆ ਸੀ ਬਸ, ਅਤੇ ਮਾੜਾ ਮੋਟਾ ਅਜੇ ਉਹ ਸਿਖਾ ਦਿੰਦਾ। ਫਿਰ ਉਹਨੇ ਮੈਨੂੰ ਫੜਾ ਤਾ, ਵਾਪਸ ਦੇ ਤਾ। ਜਦ ਲਾਸਟ ਟਾਈਮ ਦਾ ਹੋਇਆ ਨਾ ਬੱਸ ਦਾ ਟਾਈਮ, ਫਿਰ ਉਹ ਕਹਿੰਦਾ, ਬੇਬੇ ਮੋਬਾਇਲ ਦਿਓ, ਡੈਡੀ ਪਤਾ ਨਹੀਂ ਕਿੱਥੇ ਕੁ ਗਿਆ ਗਿਆ। ਮੈਂ ਕਿਹਾ ਲੈ ਬੇਟਾ, ਤੇਰੇ ਡੈਡੀ ਨੂੰ ਪੁੱਛ ਲੈ ਕਿੱਥੇ ਆ ਗਿਆ। ਉਹ ਲੈ ਕੇ ਚਲਾਉਂਦਾ ਚਲਾਉਂਦਾ ਮੈਂ ਅੰਦਰ ਵਗ ਗਈ, ਉਹ ਬੱਸ ਚੜ੍ਹ ਗਿਆ। ਇੰਨਾ ਹੀ ਟਾਈਮ ਲੱਗਿਆ ਬਸ।
ਨਹੀਂ, ਬਹੁਤ ਵਧੀਆ ਜੀ। ਅ, ਲੋਕਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਮਿਲਦਾ ਵੀ ਕੋਈ ਨਸ਼ਿਆਂ ਵੱਲ ਨਾ ਜਾਵੇ। ਇਹਨਾਂ ਨੂੰ ਦੇ- ਇਹਨਾਂ ਦੇ ਹੌਸਲੇ ਬੁਲੰਦ ਨੇ ਜੀ। ਇਹਨਾਂ ਨੂੰ ਦੇਖ ਕੇ ਕੰਮ ਕਰਨਾ ਚਾਹੀਦਾ ਹਰੇਕ ਬੰਦੇ ਨੂੰ ਵੀ। ਬਹੁਤ ਵਧੀਆ। ਅ, ਬਾਕੀ ਬੋਲੀਆਂ, ਗਿੱਧੇ ਪੁਰਾਣੇ ਅ, ਗਾਉਂਦੇ ਨੇ, ਉਹਨਾਂ ਤੋਂ ਸਾਨੂੰ ਵੀ ਪਤਾ ਲੱਗਦਾ ਵੀ ਹੈਗਾ ਕੋਈ ਪੁਰਾਣਾ ਸੱਭਿਆਚਾਰ। ਅੱਜ ਕੱਲ੍ਹ ਤਾਂ ਅ, ਮੁੰਡੇ ਜਿਹੜੇ ਗਾਣੇ ਸੁਣਦੇ ਨੇ, ਉਹ ਸੁਣੇ ਵੀ ਨਹੀਂ ਜਾ ਰਹੇ ਪਰਿਵਾਰ 'ਚ ਬੈਠ ਕੇ। ਇਹ ਬੋਲੀਆਂ ਆਪਾਂ ਪਰਿਵਾਰ 'ਚ ਬੈਠ ਕੇ ਵੀ ਸੁਣ ਸਕਦੇ ਹਾਂ, ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ। ਹਾਂਜੀ, ਬਹੁਤ ਵਧੀਆ ਲੱਗਦਾ।
ਬੇਬੇ ਕਹਿੰਦੀ ਕਹਿੰਦੀ ਮੈਨੂੰ ਘਰ ਬੈਠਣਾ ਵਧੀਆ ਨਹੀਂ ਲੱਗਦਾ, ਮੈਂ ਕਿਸੇ ਦੇ ਵਜਨ ਪਾਵਾਂ, ਕਿਸੇ ਦੇ ਬੋਝ ਲਵਾਂ, ਇਸ ਕਰਕੇ ਮੈਂ ਆਪਣਾ ਕੰਮ ਆਪ ਕਰਦਾ।
ਨਹੀਂ ਸਰ, ਐਂ ਵੀ ਸਾਤੋਂ ਵੀ ਕੰਮ ਨਹੀਂ ਹੁੰਦਾ ਹੈਗਾ ਜਿੰਨਾ ਇਹ ਕੰਮ ਕਰਦੇ ਆ। ਚਾਰ, ਸਾਢੇ ਚਾਰ ਵਜੇ, ਪੰਜ ਵਜੇ ਆ ਜਾਂਦੇ ਨੇ ਦੁਕਾਨ ਤੇ, ਅੱਠ ਨੌ ਵਜੇ ਜਾਂਦੇ ਨੇ। ਹਲੇ ਅਸੀਂ ਹੌਸਲਾ ਹਾਰ ਜਾਂਦੇ ਹਾਂ। ਇਹ ਕਹਿੰਦੇ ਵੀ ਹੌਸਲਾ ਨਾ ਹਾਰੋ, ਵੀ ਕੁਛ ਸਿੱਖੋ, ਬਣੋ ਜ਼ਿੰਦਗੀ 'ਚ, ਨਸ਼ਿਆਂ ਤੋਂ ਬਚੋ। ਹਾਂਜੀ, ਵੀ ਨੌਜਵਾਨਾਂ ਤੋਂ ਇਹ ਇਹੀ ਹੈ ਜੀ ਵੀ ਕੋਈ ਨਸ਼ੇ ਨਾ ਕਰੋ ਜੀ, ਵਧੀਆ ਕੰਮ ਕਰੋ, ਵੀ ਅਹ, ਇਹਨਾਂ ਤੋਂ ਕੁਝ ਸਿੱਖੋ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਲੇਡੀਜ਼ ਨੇ ਜਾਂ ਹੋਰ, ਉਹਨਾਂ ਨੂੰ ਵੀ ਸਿੱਖਣਾ ਚਾਹੀਦਾ ਹੈ ਵੀ ਆਪਣੀ ਹੱਥੀਂ ਕੰਮ ਕਰਨਾ, ਕਿਉਂਕਿ ਅ, ਅੱਜ ਕੱਲ੍ਹ ਲੇਡੀਜ਼ ਹੀ ਸਾਰਿਆਂ ਨੂੰ ਫਾਸਟ ਹੈ।